ਜ਼ਿਲ੍ਹਾ ਬਾਰ ਐਸੋਸੀਏਸ਼ਨ ਲੁਧਿਆਣਾ ਦੀ ਸਾਲਾਨਾ ਚੋਣ ਅੱਜ ਹੋਵੇਗੀ। ਪੰਜਾਬ ਤੇ ਹਰਿਆਣਾ ਬਾਰ ਕੌਂਸਲ ਨੇ ਚੋਣਾਂ ਨੂੰ ਨਿਰਪੱਖ ਤਰੀਕੇ ਨਾਲ ਨੇਪਰੇ ਚਾੜ੍ਹਨ ਲਈ ਅਬਜ਼ਰਵਰ ਬੀਕੇ ਗੋਇਲ, ਰਜਨੀਸ਼ ਗੁਪਤਾ ਤੇ ਵਿਜੇ ਸੱਭਰਵਾਲ ਨੂੰ ਜ਼ਿੰਮੇਵਾਰੀ ਸੌਂਪੀ ਹੈ। ਇਸ ਦੇ ਨਾਲ ਲੁਧਿਆਣਾ ਬਾਰ ਦੇ ਜਨਰਲ ਹਾਊਸ ਦੀ ਇਸ ਚੋਣ ਲਈ ਗੁਰਪ੍ਰੀਤ ਅਰੋੜਾ ਨੂੰ ਚੋਣ ਅਫਸਰ ਅਤੇ ਰਾਜੇਸ਼ ਵਰਮਾ ਨੂੰ ਸਹਾਇਕ ਚੋਣ ਅਫਸਰ ਨਿਯੁਕਤ ਕੀਤਾ ਹੈ। ਇਸ ਵਾਰ ਚੇਤਨ ਵਰਮਾ ਅਤੇ ਟੀਪੀਐਸ ਧਾਲੀਵਾਲ, ਜੋ ਕਿ ਪ੍ਰਧਾਨਗੀ ਲਈ ਮੈਦਾਨ 'ਚ ਨਿੱਤਰੇ ਹਨ, ਦੋਹਾਂ ਵਿਚਕਾਰ ਫਸਵਾਂ ਤੇ ਰੋਮਾਂਚਕ ਮੁਕਾਬਲਾ ਦੇਖਣ ਨੂੰ ਮਿਲੇਗਾ। ਦੱਸ ਦਈਏ ਕਿ ਚੇਤਨ ਵਰਮਾ ਇਸ ਤੋਂ ਪਹਿਲਾਂ ਵੀ ਮੌਜੂਦਾ ਪ੍ਰਧਾਨ ਵਜੋਂ ਬਾਰ ਐਸੋਸੀਏਸ਼ਨ 'ਚ ਆਪਣੀਆਂ ਸੇਵਾਵਾਂ ਪਿਛਲੇ ਸਾਲ ਨਿਭਾ ਚੁੱਕੇ ਹਨ, ਜਦੋਂ ਕਿ ਸਰਦਾਰ ਟੀਪੀਐਸ ਧਾਲੀਵਾਲ ਸਾਲ ਉੱਨੀ ਸੌ ਨੜਿੰਨਵੇਂ, ਦੋ ਹਜ਼ਾਰ ਅਤੇ ਦੋ ਹਜ਼ਾਰ ਤਿੰਨ 'ਚ ਬਤੌਰ ਬਾਰ ਐਸੋਸੀਏਸ਼ਨ ਦੇ ਸੈਕਟਰੀ ਵਜੋਂ ਆਪਣੀਆਂ ਸੇਵਾਵਾਂ ਦੇ ਚੁੱਕੇ ਹਨ। ਪਰ ਇਸ ਵਾਰ ਇਹਨਾਂ ਦੋਹਾਂ ਦੇ ਪ੍ਰਧਾਨਗੀ 'ਚ ਆਉਣ ਨਾਲ ਮੁਕਾਬਲਾ ਸਿੱਧੋ ਸਿੱਧੀ ਰਹੇਗਾ। ਚੋਣ ਅਫਸਰ ਸਰਦਾਰ ਗੁਰਪ੍ਰੀਤ ਸਿੰਘ ਅਰੋੜਾ ਨੇ ਕਿਹਾ ਕਿ ਵੋਟਰ ਆਪਣਾ ਵਕਾਲਤ ਦਾ ਪਹਿਚਾਣ ਪੱਤਰ ਲੈ ਕੇ ਆਉਣ, ਤਾਂ ਜੋ ਹੋਣ ਵਾਲੀਆਂ ਜਾਅਲੀ ਵੋਟਾਂ ਨਾ ਪੈ ਸਕਣ।
ਅ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਪ੍ਰੀਤ ਸਿੰਘ ਅਰੋੜਾ, ਰਿਟਰਨਿੰਗ ਅਫੀਸਰ ਡੀਬੀਏ ਲੁਧਿਆਣਾ, ਜੋ ਕਿ ਸਾਡੀਆਂ ਵੋਟਾਂ, ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੀਆਂ ਵੋਟਾਂ ਪੰਦਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਇੱਥੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵਿੱਚ ਹੋ ਰਹੀਆਂ ਹਨ, ਜਿਸ ਵਿੱਚ ਉਨੱਤੀ ਸੌ ਚੁਰਾਨਵੇਂ ਵੋਟਰ ਹਨ ਔਰ ਇਹ ਜਿਹੜੀ VOTING ਦਾ ਟਾਈਮ ਹੈ, ਸਵੇਰੇ ਨੌਂ ਵਜੇ ਤੋਂ ਪੰਜ ਵਜੇ ਤੱਕ ਹੈ। ਉਸ ਤੋਂ ਬਾਅਦ ਸਾਢੇ ਪੰਜ ਤੋਂ ਕਾਊਂਟਿੰਗ ਦਾ ਟਾਈਮ ਸ਼ੁਰੂ ਹੋਏਗਾ ਔਰ ਉਸੇ ਹੀ ਦਿਨ ਜਿਹੜੇ ਪ੍ਰੈਜ਼ੀਡੈਂਟ, ਵਾਈਸ ਪ੍ਰਧਾਨ, ਸੈਕਟਰੀ, ਜੁਆਇੰਟ ਸੈਕਟਰੀ ਔਰ ਫਾਈਨਾਂਸ ਸੈਕਟਰੀ, ਇਹਨਾਂ ਦੇ ਨਤੀਜੇ ਉਸੇ ਦਿਨ ਹੀ ਰਾਤ ਦਸ ਗਿਆਰਾਂ ਤੱਕ ਨਿਕਾਲੇ ਜਾਣਗੇ। ਜਿਹੜੇ ਐਗਜ਼ੀਕਿਊਟਿਵ ਹੈ, ਉਹਨਾਂ ਦੇ ਨਤੀਜੇ, ਉਹਨਾਂ ਦੀ ਕਾਊਂਟਿੰਗ ਨੈਕਸਟ ਡੇ ਸੋਲਾਂ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਤੋਂ ਸ਼ੁਰੂ ਹੋਏਗੀ ਔਰ ਇਸ ਸੰਬੰਧੀ ਅਸੀਂ ਪੁਖਤਾ ਸਾਰੇ ਇੰਤਜ਼ਾਮ ਕੀਤੇ ਹੋਏ ਹਨ, ਚਾਹੇ ਉਹ ਸੁਰੱਖਿਆ ਨੂੰ ਲੈ ਕੇ ਹੋਵੇ, ਚਾਹੇ ਉਹ ਸੀਸੀਟੀਵੀ ਕੈਮਰਾ ਨੂੰ ਲੈ ਕੇ ਹੋਵੇ, ਚਾਹੇ ਉਹ ਟੈਂਟਿੰਗ ਨੂੰ ਲੈ ਕੇ ਹੋਵੇ, ਚਾਹੇ ਬੂਥ ਵਗੈਰਾ ਲੈ ਕੇ ਹੋਵੇ ਔਰ ਚਾਹੇ ਸਟਾਫ, ਜਿਹੜੇ ਐਡਵੋਕੇਟ ਸਟਾਫ ਮੈਂਬਰ, ਜਿਹੜੇ ਵਲੰਟਰੀ ਮੈਂਬਰ ਹੈ, ਆਪਣੀ ਸੇਵਾਵਾਂ ਦੇਣ ਚਾਹੁੰਦੇ ਆ ਐਜ਼ ਏ ਡਿਊਟੀ, ਉਹਨਾਂ ਨੂੰ ਲੈ ਕੇ ਹੋਵੇ, ਹਰੇਕ ਤਰ੍ਹਾਂ ਦੇ ਪੁਖਤੇ ਇੰਤਜ਼ਾਮ ਕੀਤੇ ਜਾ ਚੁੱਕੇ ਹਨ। ਔਰ ਮੇਰੀ ਆਪਣੇ ਜਿਹੜੇ ਐਡਵੋਕੇਟ ਭਰਾ, ਜਿਹੜੇ ਕੈਂਡੀਡੇਟ ਜਾਂ ਸਪੋਰਟਰ ਹੈ, ਉਹਨਾਂ ਨੂੰ ਇਹ ਮੈਂ ਪ੍ਰੋਮਿਸ ਕਰਦਾ ਕਿ ਇਹ ਜਿਹੜੀ ਇਲੈਕਸ਼ਨ ਹੋਏਗੀ, ਬੜੀ ਫੇਅਰ ਔਰ ਟਰਾਂਸਪੇਰੈਂਟ ਵੇ 'ਚ ਹੋਏਗੀ। ਔਰ ਆਪ ਸਭ ਨੂੰ ਇੱਕ ਹੋਰ ਰਿਕੁਐਸਟ ਹੈ ਕਿ ਇਹ ਜਿਹੜੀ ਇਲੈਕਸ਼ਨ ਨੂੰ ਜਿਹੜਾ ਪ੍ਰੋਸੈਸ ਹੈ, ਜਿਹੜਾ ਕੱਲ੍ਹ ਦਾ ਦਿਨ ਹੈ, ਇਸ ਦਿਨ ਆਪਣਾ VOTING ਦਾ ਦਿਨ ਹੈ, ਇੱਕ ਫੈਸਟੀਵਲ ਤਰ੍ਹਾਂ ਆਪਾਂ ਇਸ ਦਿਨ ਨੂੰ ਮਨਾਉਂਦੇ ਹਾਂ। ਤੇ ਕਾਈਂਡਲੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਕੱਲ੍ਹ ਪੂਰਾ ਦਿਨ ਵਧੀਆ ਢੰਗ ਨਾਲ ਸ਼ਾਂਤੀ ਬਣਾ ਕੇ ਰੱਖੋ ਔਰ ਵਧੀਆ ਢੰਗ ਨਾਲ ਇਸ ਫੈਸਟੀਵਲ ਨੂੰ ਇੰਜੋਏ ਕਰੋ। ਧੰਨਵਾਦ।
ਹੁਣ ਮੈਂ ਏਜੰਡਿਆਂ ਦੇ ਸਿਰ ਤੇ ਇਲੈਕਸ਼ਨ ਲੜ ਰਿਹਾ ਆਪਣਾ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦਾ। ਮੈਂ ਕੋਈ ਆਪਣੇ ਨਿੱਜੀ ਫਾਇਦਿਆਂ ਵਾਸਤੇ ਇਲੈਕਸ਼ਨ ਨਹੀਂ ਲੜ ਰਿਹਾ, ਜਿਵੇਂ ਕਿ ਦੂਜੇ ਪਾਸੇ ਜਿਹੜੇ ਹੈਗੇ ਨੇ, ਜਿਹੜੇ ਤੁਹਾਨੂੰ ਵੋਟਾਂ ਮੰਗ ਰਹੇ ਨੇ, ਉਹ ਸਿਰਫ ਆਪਣਾ ਨਿੱਜੀ ਫਾਇਦਾ ਸੋਚ ਰਹੇ ਹੈਗੇ ਨੇ ਕਿ ਕੱਲ ਨੂੰ ਇਲੈਕਸ਼ਨ ਆਣਗੇ, ਸਾਡਾ ਕੀ ਬਣੂਗਾ, ਅਸੀਂ ਨਾ ਲੜਖੜਾ ਜਾਈਏ, ਉਸ ਮੁੱਦਿਆਂ ਤੇ ਇਲੈਕਸ਼ਨ ਲੜ ਰਹੇ ਹੈਗੇ ਨੇ। ਸੋ ਮੇਰੀ ਰਿਕੁਐਸਟ ਹੈ ਤੁਹਾਨੂੰ ਸਾਰੇ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਤੁਸੀਂ ਸਾਰੇ ਜਿਹੜੇ ਇੱਥੇ ਆਏ ਹੋ, ਤੁਸੀਂ ਸਾਰਿਆਂ ਨੂੰ ਕਹਿਣਾ ਹੈਗਾ ਮੇਰਾ ਵੱਧ ਚੜ ਕੇ ਸਾਥ ਦਿਓ। ਆਪਾਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਪੰਜਾਬ ਛੱਡੋ, ਹਰਿਆਣਾ ਚੋਂ ਨੰਬਰ ਇੱਕ ਬਾਰ ਐਸੋਸੀਏਸ਼ਨ ਬਣਾ ਕੇ ਦਿਖਾਓ।
ਲੀਗਲ ਕੋਰਸਪੋਂਡੈਂਟ ਵਿਜੇ ਸ਼ਰਮਾ ਦੀ ਖਾਸ ਰਿਪੋਰਟ।